ਮੁੱਦਕੀ, ਫੇਰੂ, ਸਭਰਾਵਾਂ ਤੇ ਸ੍ਰੀ ਸਾਰਾਗੜ੍ਹੀ ਤੋਂ ਅਕਾਲ ਤਖਤ ਸਾਹਿਬ ਪਹੁੰਚਦਾ। ਖਾਲਸਾ ਜੀ, ਪੰਜਾਬ ਦੇ ਵੱਧ ਅਧਿਕਾਰਾਂ ਨੂੰ ਲੈ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਸਮੁੱਚੀ ਅਕਾਲੀ ਲੀਡਰਸ਼ਿਪ ਨੇ ਮੋਰਚਾ ਲਾਇਆ ਉੱਨੀ ਸੌ ਸੈਂਤੀ। ਕੋਈ ਪੱਲੇਦਾਰ ਅਕਾਲੀ ਅਖਵਾਉਣ ਵਾਲੇ ਇਹਨਾਂ ਬਾਦਲ ਕਹਿੰਦੀ ਸੀ। ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਜਿਹੜਾ ਇੱਥੇ ਤੁਰਿਆ ਫਿਰਦਾ, ਉਹ ਉਲਟਾ ਸਾਡੇ ਦੋ ਸਿੱਖ ਨੌਜਵਾਨਾਂ ਨੂੰ ਚੱਕਿਆ, ਉਹਨਾਂ ਤੇ ਝੂਠਾ ਪਾਉਣ ਕੇਸ ਪਾਉਣ ਦੀ ਕੋਸ਼ਿਸ਼ ਕੀਤੀ, ਇਨਸਾਫ ਮੰਗਦੀਆਂ ਸਿੱਖਾਂ ਸੰਗਤਾਂ ਤੇ ਲਾਠੀ ਚਾਰਜ ਕੀਤਾ, ਗੰਦੇ ਪਾਣੀ ਦੀਆਂ ਬੁਛਾੜਾਂ।
ਭਾਈ ਮਨਮੋਹਨ ਸਿੰਘ ਜੀ ਖੇੜਾ ਮਾਛੀਵਾੜਾ ਸਾਹਿਬ ਤੋਂ, ਭਾਈ ਅਮਰਜੀਤ ਸਿੰਘ ਜੀ, ਪ੍ਰਿੰਸੀਪਲ ਸਵਰਨ ਸਿੰਘ ਜੀ, ਜਗਜੀਤ ਸਿੰਘ ਜੀ ਜੱਗਾ ਮਾਛੀਵਾੜਾ।
ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ, ਬੋਲੇ ਸੋ ਨਿਹਾਲ। ਆਜੋ ਉੱਪਰ ਆਜੋ। ਇਹ ਉਹ ਸੂਰਮਾ ਆ ਸੰਦੀਪ ਸੰਨੀ, ਉਹ ਸੀਗਾ ਜਿਨੇ ਤਰਨ ਤਾਰਨ ਦੀਆਂ ਮਾਵਾਂ, ਤਰਨ ਤਾਰਨ ਦੇ
ਕੋਹ ਕੋਹ ਕੇ ਜਵਾਕ ਖਾਕੀ ਧਾਰੀ ਵਰਦੀ ਦੀ ਆੜ ਦੇ ਅੰਦਰ ਇੱਥੋਂ ਦੇ ਸੂਬੇ ਨੇ ਮਾਰੇ। ਇਸ ਕਰਕੇ ਜਿਹੜਾ ਲੋਟੂ ਟੋਲਾ ਪਚੱਤਰ
ਬਰਦਾਸ਼ਤ ਕਰਨਗੇ? ਨਹੀਂ ਬਰਦਾਸ਼ਤ ਕਰਨਾ। ਇਹਨਾਂ ਨਫ਼ਰਤ ਵੰਡਣ ਵਾਲੇ ਲੀਡਰਾਂ ਨੂੰ ਭਜਾਉਣਾ ਇੱਥੋਂ ਆਪਾਂ। ਜੇ ਮਾਝੇ ਵਾਲਿਓ ਤੁਸੀਂ ਮੁਗਲਾਂ ਨਾਲ ਲੜ ਸਕਦੇ ਹੋ ਗੁਰੂ ਪਾਤਸ਼ਾਹ ਦੇ ਥਾਪੜੇ ਦੇ ਨਾਲ, ਤੇ ਇਹ ਕੌਣ ਨੇ? ਇਹ ਕਿਹੜੇ ਨੇ ਜਿਹੜੇ ਅੱਜ ਸਾਨੂੰ ਵੰਗਾਰਦੇ ਨੇ? ਵੰਗਾਰਾਂ ਦੇ ਮੂਹਰੇ ਤਾਂ ਹਿੱਕਾਂ ਡਾਹੀਆਂ ਨੇ ਅਸੀਂ। ਤੇ ਜੇ ਕੋਈ ਸਾਡੀ ਤਾਕਤ, ਸਾਡੀ ਅਜਮਾਇਸ਼ ਪਰਖਣੀ ਚਾਹੁੰਦਾ ਏ, ਤੇ ਵਾਰ-ਵਾਰ ਸਾਨੂੰ ਪਰਖਿਆ ਜਾ ਰਿਹਾ ਰੰਬਿਆਂ ਨੇ, ਵਾਰ-ਵਾਰ ਪਰਖਿਆ ਸਾਨੂੰ ਤੀਰਾਂ ਤਲਵਾਰਾਂ।
ਮੈਂ ਨਾ ਖਰੀਆਂ ਜਿਹੀਆਂ ਗੱਲਾਂ ਕਰੂੰਗਾ, ਸੱਚੀਆਂ ਜੀਆਂ। ਉਹ ਆਪਦੇ ਚ ਮੇਰੇ ਤੇ ਵੀ ਲੱਗ ਸਕਦੀਆਂ ਨੇ, ਬਗਾਨਿਆਂ ਤੇ ਵੀ ਲੱਗਣਗੀਆਂ। ਹੁਣ ਬਾ ਉਹ ਪਤਾ ਕੀ ਕਹਿੰਦੇ ਨੇ, ਮੈਂ ਦੇਖਦਾ ਪੱਤਰਕਾਰ ਜਾਂ ਲੀਡਰ ਕੁੱਤੇ ਵਾਂਗੂ ਭੌਂਕਦੇ ਨੇ ਵੀ ਅਕੇ ਗੈਂਗਸਟਰ ਹੈ, ਕੋਈ ਧਮਕੀਆਂ ਦਿੰਦਾ, ਇਕੱਠ ਨਹੀਂ ਹੋਣ ਦੇਣਾ। ਮੈਂ ਕਿਹਾ ਯਾਰ ਆਪਾਂ ਨੂੰ ਕੌਣ ਗੈਂਗਸਟਰ, ਗੁਰੂ ਕੀ ਫੌਜ ਨੂੰ ਕੌਣ ਰੋਕਦਾ, ਉਹ ਤਾਂ ਆਪਣੇ ਬੱਚੇ ਨੇ। ਲੈ ਮੇਰੀ ਗੱਲ ਕਰਾ ਦਿਓ, ਕੌਣ ਹੈ, ਮੈਂ ਪੁੱਛ ਲੈਣਾ ਭਾਈ ਕਾਹਦੇ ਵਾਸਤੇ। ਉਹ ਕੋਈ ਉਹ ਵੀ ਫੇਕ ਇਹੀ ਬਣਾ ਕੇ ਐਵੇਂ ਨਾ ਘਬਰਾਇਆ ਕਰੋ। ਆਪਾਂ ਨੂੰ ਕੋਈ ਨਹੀਂ ਕਿਤੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਹੋ ਗਏ, ਕਿਧਰੇ ਨਹੀਂ ਸਣੀ ਲੁਕਿਆ ਬੈਠਾ ਵੀ ਕੜੇ ਮਾਰੂਗਾ ਮੱਥੇ ਜਾ ਕੇ।
ਉਹ ਦੋਸ਼ੀਆਂ ਦੇ ਮਾਰਦਾ, ਦੋਸ਼ੀਆਂ ਦੇ ਨਹੀਂ ਮਾਰਦਾ, ਦੋਸ਼ੀਆਂ ਦੇ ਮਾਰਦਾ। ਸੋ ਭਾਈ ਵੋਟਾਂ ਪਾਇਓ ਗੱਜ ਵੱਜ ਕੇ। ਮੈਨੂੰ ਰਾਜਨੀਤੀ ਦੀ ਬਾਹਲੀ ਸੂਝ ਪਰਖ ਹੈ ਨਹੀਂ, ਬੋਲਣਾ ਨਹੀਂ ਆਉਂਦਾ ਇਸ ਮੁੱਦੇ ਤੇ, ਹਨਾ। ਹੱਥ ਬੰਨ੍ਹ ਕੇ ਕਹਿਣੇ ਆ ਵੀ ਵੋਟਾਂ ਪਾਇਓ। ਪਹਿਲਾਂ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਇਆ ਹਨਾ। ਇੱਕ ਗੱਲ ਛੋਟੀ ਜਿਹੀ ਹੋਰ ਹੈ, ਇਹ ਕਹਿੰਦੇ ਨੇ ਸਰਬਜੀਤ ਸਿੰਘ ਖਾਲਸਾ ਬੋਲਦਾ ਨਹੀਂ, ਸਰਬਜੀਤ ਸਿੰਘ ਖਾਲਸਾ ਬੋਲਦਾ ਨਹੀਂ। ਪਹਿਲਾਂ ਤਾਂ ਆਰੇ ਫੁੱਫੜ ਨੂੰ ਡਿਬਰੂਗੜ੍ਹ ਤੋਂ ਕੱਢੋ, ਸੋਨੂੰ ਨਾ ਅੰਦਰ ਬਾੜ ਦੇ ਬੋਲ ਬੋਲ ਤਾਂ ਮੈਨੂੰ ਨਹੀਂ ਮੈਨੂੰ ਲੈ ਜਾਓ। ਤੇ ਜਿਹੜਾ ਤੁਹਾਡਾ ਵੱਡਾ ਫੁੱਫੜ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਦਾ ਬੋਲਿਆ ਅਮਰੀਕਾ ਤੱਕ ਸੁਣਿਆ ਜਾਂਦਾ ਸੀ, ਉਹ ਫੁੱਫੜ ਨੂੰ ਤੁਸੀਂ ਸਾਰਿਆਂ ਨੇ ਇਕੱਠਾ ਹੋ ਕੇ ਰਲਾਇਆ। ਹੁਣ ਤੁਸੀਂ ਆਹ ਫੁੱਫੜ ਨੂੰ ਵੀ ਇਕੱਠਾ ਹੋ ਕੇ ਰਲਾਉਣ ਨੂੰ ਹਰਾਉਣ ਨੂੰ ਫਿਰਦੇ ਹੋ, ਪਰ ਇਹ ਹਾਰਦਾ ਨਹੀਂ। ਸੋ ਮੇਰਾ ਗੁੱਸਾ ਲੱਗੂ ਬੋਲਿਆ, ਜਿਤਾਇਓ ਭਾਈ, ਵੋਟਾਂ ਪਾਇਓ, ਆਪਦਾ ਫਰਜ਼ ਸਮਝ ਕੇ, ਨਹੀਂ ਛਿੱਤਰ ਖਾਵਾਂਗੇ, ਛਿੱਤਰ ਮਾਰਨਗੇ ਆਪਣੇ ਘਰਾਂ 'ਚ ਵੜ ਵੜ ਕੇ। ਕੱਲ ਸਾਡੇ ਮਾਨਸਾ ਐਨਕਾਊਂਟਰ ਕਰਿਆ ਝੂਠਾ, ਗੋਲੀਆਂ ਮਾਰ ਕੇ ਬੱਚਿਆਂ ਦੇ ਗਿੱਟਿਆਂ 'ਚ ਗੋਲੀਆਂ ਮਾਰਦੇ ਨੇ, ਹੁਣ ਵੀ ਮਾਰਦੇ ਨੇ, ਝੂਠ ਹੋਈ ਅੱਗੇ ਪਿਸਤੌਲ ਬਰਾਮਦ ਕਰਾਉਣ ਗਏ ਸੀ। ਉਹ ਇੱਕ ਵਾਰ ਹੁੰਦਾ ਦੋ।
ਕਿਸੇ ਨਾਲ ਕੋਈ ਬਹਿਸ ਕਰਨ ਦੀ ਲੋੜ ਨਹੀਂ। ਜਿਹੜਾ ਕੋਈ ਆਉਂਦਾ ਬਹਿਸ ਕਰਨ ਵੀ ਮੁੱਦਿਆਂ ਤੇ ਵੀ ਅਸੀਂ ਗੱਲ ਕਰ ਲਾਂਗੇ, ਟੇਬਲ ਟਾਕ ਤੇ ਵੀ ਕਰ ਲਾਂਗੇ, ਕਿਉਂਕਿ ਕੁਝ ਲੀਡਰ ਹੁਣ ਗੱਲਾਂ ਕਰਦੇ ਆ ਵੀ ਤੁਸੀਂ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਹੋ, ਔਰ ਜਿਹੜਾ ਪੰਜਾਬ 'ਚ ਰਹਿੰਦਾ।
ਬੋਲੇ ਸੋ ਨਿਹਾਲ। ਜੀਓ ਆਇਆਂ ਕਹਿੰਦੇ ਆ। ਹੁਣ ਬੋਲੇ ਸੋ ਨਿਹਾਲ। ਹੁਣ ਬੇਨਤੀ ਕਰਾਂਗਾ ਕਿ ਭਾਈ ਹਰਦੀਪ ਸਿੰਘ ਤੇ ਉਹਨਾਂ ਦੇ ਨਾਲ ਭਾਈ ਸੰਦੀਪ ਸਿੰਘ ਸਨੀ ਜੀ ਦੀ ਸਾਰਾ ਪਰਿਵਾਰ ਸਟੇਜ ਦੇ ਉੱਪਰ ਆ ਜਾਣ। ਹੁਣ ਬੇਨਤੀ ਹੈ ਭਾਈ ਨਵਦੀਪ ਸਿੰਘ ਜੀ ਜਲਵੇੜਾ ਵਾਟਰ ਕੈਨਨ ਵਾਲਿਆਂ ਨੂੰ, ਉਹ ਸਿਰਫ ਦੋ ਮਿੰਟ ਲਈ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਧਰਮੀ ਫੌਜੀ ਭਾਈ ਅਵਤਾਰ ਸਿੰਘ ਜੀ, ਉਹ ਤਿਆਰ ਰਹਿਣ, ਉਹਨਾਂ ਨੂੰ ਵੀ ਫਤਿਹ ਦੀ ਸਾਂਝ ਪਾਉਣੀ ਹੈ। ਸੋ ਹੁਣ ਨਵਦੀਪ ਸਿੰਘ ਜੀ ਜਲਵੇੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਮਨਦੀਪ ਸਿੰਘ ਜੋ ਸ- ਦੀਪ ਸਿੱਧੂ ਦੇ ਭਾਈ ਨੇ, ਮੈਂ ਇਹਨਾਂ ਨੂੰ ਇੱਕ ਸਟੇਜ ਤੋਂ ਇਹ ਗੱਲ ਕਹੀ ਸੀ ਕਿ ਤੁਸੀਂ ਦਾੜਾ ਰੱਖ ਲਓ, ਔਰ ਇਹਨਾਂ ਨੇ ਉਦੋਂ ਦਾ ਹੀ ਪ੍ਰਣ ਕੀਤਾ ਤੇ ਦਾੜਾ ਰੱਖ ਲਿਆ। ਉਹ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਨੀਤੀ ਕੀ ਹੈ? ਰਾਜਨੀਤੀ ਦਾ ਮਤਲਬ ਕੀ ਹੈ? ਰਾਜਨੀਤੀ ਹੁੰਦੀ ਹੈ ਰਾਜ ਕਰਨ ਦੀ ਨੀਤੀ।
ਅਸੀਂ ਸਾਰੇ ਜਾਣਦੇ ਆ ਵੀ ਸਾਡਾ ਪੰਜਾਬ ਇੱਕ ਦੇਸ਼ ਹੁੰਦਾ ਸੀ। ਅਸੀਂ ਸਾਰੇ ਜਾਣਦੇ ਆ ਵੀ ਸਾਡੇ ਪੰਜਾਬ 'ਚ ਗੁਰਬਾਣੀ ਦਾ ਰਾਜ ਹੁੰਦਾ ਸੀ, ਉਹ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ। ਤੇ ਅੱਜ ਸਾਡੇ ਦੇਸ਼ ਪੰਜਾਬ ਦੇ ਉੱਤੇ ਅੱਜ ਦਿੱਲੀ ਕਾਬਜ ਹੋ ਕੇ ਬੈਠੀ ਹੋਈ ਆ। ਜਦੋਂ ਸਾਨੂੰ ਸਾਰਿਆਂ ਨੂੰ ਪਤਾ ਵੀ ਭਾਈ ਸਾਡਾ ਰਾਜ ਹੁੰਦਾ ਸੀ, ਸਾਡਾ ਦੇਸ਼ ਹੁੰਦਾ ਸੀ, ਫਿਰ ਅੱਜ ਸਾਡੀ ਰਾਜਨੀਤੀ ਕੀ ਹੋਣੀ ਚਾਹੀਦੀ ਹੈ? ਅੱਜ ਸਾਡੀ ਰਾਜਨੀਤੀ ਹੋਣੀ ਚਾਹੀਦੀ ਹੈ ਪੰਜਾਬ ਨੂੰ
ਪਰਿਵਾਰ ਇੱਕ ਵਾਰੀ ਆ ਕੇ ਦੱਸ ਦੇ ਕਿ ਸਾਡੀ ਜ਼ਾਲਮ ਦੀ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਰੱਖ ਕੇ ਸਾਨੂੰ ਕਿਹੜੀਆਂ ਕਿਹੜੀਆਂ ਸਜ਼ਾ ਦਿੱਤੀਆਂ। ਵੀਰੋ, ਮੇਰੇ ਸਾਥੀ ਮੈਨੂੰ ਦੱਸਦੇ ਆਏ ਆ, ਜਿਨ੍ਹਾਂ ਨੂੰ ਸਜ਼ਾ ਮਿਲੀਆਂ, ਕਿ ਜਿਹੜੇ ਸਾਡੇ ਤੇਲ ਵਾਲੇ ਡਰਮ ਹੁੰਦੇ ਆ ਡਰਮ, ਇਹਨਾਂ ਦੇ ਮੂੰਹ ਵੱਡੇ ਹੁੰਦੇ ਸੀ ਵੀਰੋ, ਔਰ ਧੁੱਪੇ ਰੱਖ ਕੇ, ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਧੁੱਪੇ ਡਰਮ ਰੱਖ ਕੇ, ਉਹਨਾਂ ਦੇ ਡਰਮਾਂ ਦੇ ਵਿੱਚ ਪਾ ਪਾ ਕੇ ਸਾਡੇ ਧਰਮੀ ਫੌਜੀਆਂ ਨੂੰ ਵਿੱਚ ਬੰਦ ਕਰਕੇ ਔਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਸਭ ਜੀ ਜਾਣਦੇ ਹੋ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ, ਸਾਰੀਆਂ ਸਰਕਾਰਾਂ ਨੇ ਸਿੱਖਾਂ ਨੂੰ ਲੁੱਟਿਆ ਵੀ ਹੈ ਤੇ ਕੁੱਟਿਆ ਵੀ ਹੈ। ਇਹ ਅਕਾਲੀ ਸਰਕਾਰ ਆਈ ਆ, ਉਹਨਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੀਰ ਭਰਾ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਆਈਆਂ ਨੇ, ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਤੁਸੀਂ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਜੇ। ਹੁਣ ਇੱਕ ਪਾਸੇ ਦਿੱਲੀ ਵਾਲੀਆਂ ਸਰਕਾਰਾਂ ਆ ਰਹੀਆਂ ਤੁਹਾਡੇ ਕੋਲ ਗਲੀ ਗਲੀ ਵਿੱਚ ਵੋਟਾਂ ਮੰਗਣ ਵਾਸਤੇ। ਇਹਨਾਂ ਨੂੰ ਪੁੱਛੋ ਜ਼ਰੂਰ ਇੱਕ ਵਾਰੀ ਕਿ ਤੁਸੀਂ ਪੰਜਾਬ ਦਾ ਇੱਦਾਂ ਵਿਕਾਸ ਕੀਤਾ ਕੀ ਜੇ? ਕਿਸੇ ਵੀ ਇੱਕ ਮੁੱਦੇ ਤੇ ਇਹਨਾਂ ਕੋਲ ਗੱਲ ਕਰੋ। ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਇਹਨਾਂ ਨੇ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਸਟਾਰਟਿੰਗ ਤੇ ਕਹਿੰਦੇ ਸੀ ਕਿ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਦੇ ਉੱਤੇ ਚੌਵੀ ਘੰਟੇ ਘੰਟੇ ਵਿੱਚ ਸਖਤ ਕਾਨੂੰਨ ਬਣਾਵਾਂਗੇ। ਅੱਜ ਸਾਢੇ ਤਿੰਨ ਸਾਲ ਹੋ ਗਏ, ਇਹਨਾਂ ਦੇ ਚੌਵੀ ਘੰਟੇ ਨਹੀਂ ਤੱਕ ਆਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਬੰਦੀ ਸਿੰਘ ਰਿਹਾ ਕਰਾਂਗੇ। ਇਹਨਾਂ ਨੇ ਬੰਦੀ ਸਿੰਘ ਹੀ ਰਿਹਾ ਕਰਨੇ, ਹੋਰ ਸਾਡੇ ਸਿੰਘ ਅੰਦਰ ਕਰਤੇ ਜੇਲ੍ਹਾਂ 'ਚ। ਆਪਣਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ ਵੀਰ ਚਲਾ ਰਿਹਾ ਸੀ, ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰ ਰਿਹਾ ਸੀ, ਪਰ ਸਰਕਾਰਾਂ ਨੂੰ ਬਰਦਾਸ਼ਤ ਨਹੀਂ ਹੋਇਆ।
ਸਤਿ ਸ੍ਰੀ। ਬਾਕੀ ਮੈਂ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਬਾਕੀ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਸਿਰੇ ਚੜਾਇਆ, ਪ੍ਰਬੰਧ ਕੀਤਾ ਸਾਰਾ, ਉਹਨਾਂ।